ਆਪਣੇ ਕੋਲ ਜਿੰਨੇ ਵੀ ਟਰੈਕਟਰ ਆ, ਸਾਰੇ ਫਸਟ ਓਨਰ ਆ ਜੀ।
ਠੀਕ ਹੈ ਜੀ, ਫਸਟ ਜਾਂ ਸੈਕੰਡ, ਥਰਡ ਓਨਰ ਵਾਲਾ ਤਾਂ ਟਰੈਕਟਰ ਹੋਣੇ ਨਹੀਂ ਨਾ ਬਾਈ ਤਕਰੀਬਨ।
ਆਪਣੇ ਕੋਲ ਇਸ ਟਾਈਮ ਜਿੰਨੇ ਵੀ ਦਿਖਾਵਾਂਗੇ, ਉਹ ਸਾਰੀ ਫਸਟ ਨੇ। ਸਾਰੇ ਟਰੈਕਟਰ ਦੀ ਵੀ ਆਪਣੀ ਗਾਰੰਟੀ ਹੋ ਓਰੀਜਨਲ ਦੀ, ਆਹ ਵਾਲੇ ਟਰੈਕਟਰ ਦੀ।
ਓਕੇ ਬਾਈ,
ਜਿਹਨਾਂ ਰੱਖੇ ਹੋਏ ਆ, ਉਹਨਾਂ ਨੂੰ ਇਹਦੀ ਖਾਸੀਅਤ ਪਤਾ ਜੀ।
ਠੀਕ ਹੈ ਬਾਈ। ਤੁਸੀਂ ਦੱਸੀ ਬਾਈ ਕੱਲਾ ਖਾਸੀਅਤ ਕੀ ਹੈ ਇਹਦੀ ਖਾਸ ਕਰਕੇ?
ਪਹਿਲਾਂ ਹੀ ਜਮਾਂਦਰੂ ਟਰ ਸੀਟੀ ਮਾਰਦਾ ਜੀ ਇਹ। ਲੋਕ ਤਾਂ ਅੱਜ ਮਰਾਉਣ ਲੱਗੇ ਆ, ਇਹ ਜਮਾਂਦਰੂ ਮਾਰਦਾ ਸੀਗਾ।
ਓਕੇ,
ਘੱਟੋ ਘੱਟ ਵੀ ਆਪਾਂ ਕਹੀਏ 70,000 ਰੁਪਏ ਟਰੈਕਟਰ ਦੇ ਉੱਤੇ ਲੱਗਿਆ ਹੋਇਆ ਘੱਟੋ ਘੱਟ ਜੀ।
ਠੀਕ ਆ ਬਾਈ।
ਕੋਈ ਘਰੇ ਆ ਕੇ ਯਾਰ ਆਪਾਂ ਨੂੰ ਕੱਲ੍ਹ ਨੂੰ ਕਹੇ ਦੇ ਕਹੀ ਕੇ ਕਹੀ ਸਕਦਾ ਜੀ ਇੱਥੇ ਕੁਛ ਹੋਰ ਨਿਕਲ ਜਾਂਦਾ, ਆਪਣੇ ਕੋਲ ਉਹ ਗੱਲ ਨਹੀਂ ਹੋਊ ਬਾਈ।
ਓਕੇ, ਠੀਕ ਆ ਬਾਈ, ਠੀਕ ਹੈ, ਠੀਕ ਆ ਬਾਈ ਜੀ।
ਜੇ ਚੀਜ਼ ਹੋਊ ਆਪਾਂ ਦੱਸਾਂਗੇ ਉਹ ਚੀਜ਼।
2022 ਮਾਡਲ ਹੈਗਾ ਤੇ ਘੰਟੇ ਚੱਲੋ ਗੁਲਾਬ ਬਾਈ।
ਇਹ 800 ਘੰਟਾ ਚੱਲਿਆ ਹੋਇਆ ਟਰੈਕਟਰ ਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚੇ ਆਂਗੇ ਬਾਈ ਗੁਲਾਬ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਤੇ ਕੋਕਾ ਪੀਸ ਟਰੈਕਟਰ ਖਰੀਦਣੇ ਤਾਂ ਸਕਰੀਨ ਤੇ ਨੰਬਰ ਹੈਗਾ। ਬਾਈ ਸਤਿ ਸ੍ਰੀ ਅਕਾਲ, ਠੀਕ ਹੋ ਬਾਈ ਜੀ?
ਸਤਿ ਸ੍ਰੀ ਅਕਾਲ ਬੱਬੂ, ਤੇਰਾ ਘਰਾਂ ਨੂੰ ਸਵਾਗਤ ਹੈ ਜੀ।
ਧੰਨਵਾਦ ਬਾਈ ਜੀ। ਖੜੇ ਕਿੱਥੇ ਆ ਬਾਈ ਜੀ? ਮੇਨ ਲੋਕੇਸ਼ਨ ਦੱਸ ਦਈਏ ਆਪਾਂ ਭਰਾਵਾਂ ਨੂੰ।
ਆਪਾਂ ਜੀ ਬਰਨਾਲੇ ਕੋਲ ਖੁੱਡੀ ਕਲਾਂ ਪਿੰਡ ਹੈ ਜੀ।
ਠੀਕ ਹੈ ਬਾਈ ਜੀ,
ਹੰਡਾਏ ਤੋਂ ਆਪਾਂ ਨੂੰ ਸਿਰਫ 2 ਕਿਲੋਮੀਟਰ ਬਾਟ ਆ, ਬਰਨਾਲਾ ਆਪਣੇ ਤੋਂ 5 ਕਿਲੋਮੀਟਰ ਬਾਟ ਆ। ਆਊਟਲੈਟ ਇੱਥੇ ਬਣੀ ਹੋਈ, ਉਹ ਆਪਾਂ 1.5 ਕਿਲੋਮੀਟਰ ਬਾਟ ਦੀ ਜੀ।
ਠੀਕ ਹੈ ਬਾਈ ਜੀ। ਟਰੈਕਟਰ ਕਿਵੇਂ ਰਹਿਣਗੇ ਬਾਈ ਅੱਜ ਆਪਣੇ ਕੋਲੇ?
ਟਰੈਕਟਰ ਜਮਾ ਗੁੱਡ ਕੰਡੀਸ਼ਨ ਦੇ, ਪੰਜਾਬ ਨੰਬਰ ਰਹਿਣ ਵਾਲੇ ਆ।
ਠੀਕ ਹੈ ਬਾਈ ਜੀ, ਕੋਕਾ ਪੀਸ ਹੋਣਗੇ ਸਾਰੇ ਬਾਈ?
ਬਿਲਕੁਲ ਬਿਲਕੁਲ ਜੀ।
ਠੀਕ ਹੈ ਬਾਈ ਜੀ, ਕਾਪੀ ਕਾਗਜ਼ਾਂ ਦੀ ਕਹਿ ਸਕਦੇ ਨਾ, ਖਮੀ ਚ ਕਿਹਾ ਜਾਣਾ ਬਾਈ।
9 ਕਰਾਉਣ ਤੱਕ ਦੀ ਆਪਣੀ ਗਾਰੰਟੀ ਹੋਊ, ਜਿੰਨਾ ਚਿਰ ਬੰਦਾ ਆਪਣੇ ਕੋਲ ਟਰੈਕਟਰ ਰੱਖੂ ਓਨਾ ਚਿਰ ਦੀ ਆਪਣੀ ਗਾਰੰਟੀ ਹੋਊ ਕਾਪੀ ਕਾਗਜ਼ਾਂ ਦੀ।
ਠੀਕ ਆ ਬਾਈ, ਇੰਜਨ ਗੇਅਰ ਦੀ ਬਾਈ ਕਹਿੰਦਾ ਤੁਸੀਂ ਆ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਨਾ।
ਜਮਾ ਖੇਤਾਂ 'ਚ ਬੈਠੇ ਜੀ, ਆਪਣਾ ਘਰੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ ਜੀ।
ਠੀਕ ਆ ਬਾਈ ਜੀ, ਤੇ ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾ, ਸੰਪਰਕ ਕਰ ਲਿਓ। ਤੇ ਲਓ ਮਿੱਤਰੋ, ਸਭ ਤੋਂ ਪਹਿਲਾਂ ਸਭ ਤੋਂ ਵੱਧ ਬਈ ਮਾਰਕੀਟ ਦੇ ਵਿੱਚ ਲੱਭਿਆ ਜਾਣ ਵਾਲਾ ਟਰੈਕਟਰ ਦਿਖਾਉਣੇ ਹੈਗੇ ਤੁਹਾਨੂੰ 56 20 TST model ਚ। ਦੱਸੋ ਬਾਈ ਇਹ ਕਿੰਨੇ ਮਾਡਲ ਹੈਗਾ?
ਇਹਦੇ 22 ਦੇ 12 ਮਹੀਨੇ ਦੇ ਮਾਰਕ ਹੈ ਜੀ, 23 ਦੀ ਕਾਪੀ ਆ।
ਠੀਕ ਆ ਬਾਈ,
ਜਮਾ ਜਿਹੜਾ ਬਲੈਕ 'ਚ ਵਿਕੇ ਸੀ ਉਹ ਵਾਲਾ ਟਰੈਕਟਰ ਆ ਇਹ।
ਠੀਕ ਹੈ ਜੀ, ਠੀਕ ਆ ਬਾਈ।
ਅੱਜ ਤਾਂ ਇਹ ਆਉਂਦਾ ਹੀ ਨਹੀਂਗਾ, ਬੰਦ ਹੋਏ ਹੋਏ ਨੇ ਜੀ।
ਇੱਕ ਤਰ੍ਹਾਂ ਦੀ ਫੀਮ ਕਹਿ ਸਕਦੇ ਨਾ ਵੀ ਇਹ ਟਰੈਕਟਰ ਨੂੰ।
ਬਿਲਕੁਲ ਬਿਲਕੁਲ ਜੀ,
ਠੀਕ ਆ ਬਾਈ, ਟਰੈਕਟਰ ਦੇਖ ਸਕਦੇ ਹੋ, ਗੁੱਡ ਕੰਡੀਸ਼ਨ ਦਾ ਟਰੈਕਟਰ ਹੈਗਾ ਬਾਈ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਬਿਲਕੁਲ। ਉਹ ਸਾਰੇ ਟਰੈਕਟਰ ਦੀ ਵੀ ਆਪਣੀ ਗਾਰੰਟੀ ਹੋ ਓਰੀਜਨਲ ਦੀ, ਆਹ ਵਾਲੇ ਟਰੈਕਟਰ ਦੀ, ਸਾਰੇ ਟਰੈਕਟਰ ਦੀ,
ਓਕੇ ਬਾਈ, ਠੀਕ ਆ ਬਾਈ। ਲੈ ਮਿੱਤਰੋ, ਫੁੱਲ ਬਟਾ ਫੁੱਲ ਗਾਰੰਟੀ ਹੋਊਗੀ ਬਾਈ। ਤੇ
ਸਾਰੇ ਟਾਇਰ ਨਾਲ ਦੇ, ਮੀਟਰ, ਏਜੰਸੀ ਰਿਕਾਰਡ, ਸਭ ਕੁਝ ਦੀ ਗਾਰੰਟੀ ਹੋਊ ਟਰੈਕਟਰ ਜੋ ਬੰਦਾ ਘਰੇ ਆਊਗਾ।
ਠੀਕ, ਓਕੇ ਬਾਈ, ਠੀਕ ਆ ਬਾਈ। ਵੀ ਮਤਲਬ ਜਿਹੜੀ ਚੀਜ਼ ਦੱਸ ਰਿਹਾ ਬਾਈ ਉਵੇਂ ਦੀ ਉਵੇਂ ਨਿਕਲੂਗੀ।
ਬਿਲਕੁਲ ਬਿਲਕੁਲ ਜੀ।
ਓਕੇ ਬਾਈ,
ਓਰੀਜਨਲ ਟਰੈਕਟਰ, ਹੁਣ ਕੋਈ ਆਪਣੇ ਕੋਲ ਟਰੈਕਟਰ ਮੋਡੀਫਿਕੇਸ਼ਨ ਵਾਲਾ ਨਹੀਂ ਹੋਊ ਬਾਈ।
ਠੀਕ ਆ ਬਾਈ। ਓਰੀਜਨਲ ਬਾਈ ਜਿੰਨਾ ਹੋਊਗਾ ਸਾਰਾ ਟਰੈਕਟਰ ਸੀਲਡ ਹੋਊਗਾ ਨਾ ਬਾਈ।
ਹਾਂਜੀ,
ਤੇ ਟਾਇਰਾਂ ਦੀ ਗੱਲਬਾਤ ਕਰੀਏ ਬਾਈ, ਕਿੰਨੇ ਕੁ ਪੈਸੇ ਪਏ ਨੇ ਇਹਦੇ?
ਨਾਲ ਦੇ ਟਾਇਰ ਹੈ 95 ਪੈਸੇ ਟਰੈਕਟਰ ਦੇ।
ਠੀਕ ਆ ਬਾਈ, ਕੰਡੀਸ਼ਨ 99 ਪੈਸੇ ਕਹਿ ਸਕਦੇ ਨਾ ਬਾਈ।
ਬਿਲਕੁਲ ਬਿਲਕੁਲ ਜੀ।
ਠੀਕ ਹੈ, ਘੰਟੇ ਚੱਲੋ ਬਾਈ ਇਹ?
ਘੰਟੇ 600 ਘੰਟੇ ਚੱਲਿਆ ਹੋਇਆ ਜੀ।
ਠੀਕ ਆ ਜੀ। ਲੈ ਮਿੱਤਰੋ, ਰਮਾ ਹੋਇਆ ਟਰੈਕਟਰ ਹੈਗਾ, ਹਾਰ ਪਿਆ ਹੋਇਆ ਹੈਗਾ, ਫੁਲਕਾਰੀ ਬਾਈ ਪਾ ਕੇ ਦੇ ਦੇਣਗੇ, ਲੱਡੂਆਂ ਦਾ ਡੱਬਾ ਨਾਲ ਦੇ ਦੇਣਗੇ ਤੇ ਗੁਲਾਬ ਜਾਮਣ ਦਾ ਲੈ ਜਾਣਾ ਬਾਈ।
ਹਾਂ ਬਿਲਕੁਲ ਬਿਲਕੁਲ ਜੀ।
ਠੀਕ ਆ ਬਾਈ, ਤੇ ਆਹ ਬੈਕ ਸਾਈਡ ਤੋਂ ਦਿਖਾ ਦੇ ਬਈ ਕੰਡੀਸ਼ਨ ਟਰੈਕਟਰ ਦੀ, ਪੂਰੀ ਫੁੱਲ ਬਟਾ ਫੁੱਲ ਚੰਗੀ ਹੈਗੀ ਨਾ ਬਾਈ।
ਹਾਂਜੀ,
ਹੈ ਵੀ ਲਿਫਟ ਕੰਪੈਸਿਟੀ ਚ ਆ ਗਿਆ ਤੇ ਬਾਕੀ ਚੈੱਕ ਕਰ ਸਕਦੇ ਬਈ ਲਿੰਕਾਂ ਤੇ ਬਾਈ।
ਫੁੱਲ ਟੌਪ ਮਾਡਲ ਆ ਜੀ।
ਠੀਕ ਆ ਬਾਈ, ਤੇ ਰੇਟ ਰੂ ਬਾਈ ਇਹਦਾ?
ਰੇਟ ਕੋਈ ਗੱਲ ਨਹੀਂ, ਆਪਾਂ ਫੋਨ ਤੇ ਕਰ ਲਾਂਗੇ ਬਾਈਆਂ ਨਾਲ।
ਠੀਕ ਹੈ, ਰੇਟ ਫੋਨ ਤੇ ਹੋ ਜਾਊਗਾ ਬਾਈ, ਮਾਨਤਾਨ ਮੌਕੇ ਤੇ ਬਾਈ ਹੋ ਜਾਊਗਾ ਵਧੀਆ ਬਾਈ, ਜਦੋਂ ਤੁਸੀਂ ਆਓਗੇ ਨਾ ਬਾਈ। ਠੀਕ ਆ ਬਾਈ, ਆ ਕੇ ਪਹਿਲਾਂ ਚੀਜ਼ ਪਸੰਦ ਕਰਿਓ ਨਾ ਬਾਈ।
ਬਿਲਕੁਲ ਜੀ। ਹਾਂਜੀ,
ਠੀਕ ਆ ਬਾਈ, ਪੁਰਾਣਾ ਟਰੈਕਟਰ ਕੱਟਿਆ ਜਾਊ ਬਾਈ?
ਪੁਰਾਣੇ ਵਿੱਚ ਕੱਟਿਆ ਜਾਊ ਜੀ, ਲੋਨ ਕਰਵਾ ਦਾਂਗੇ ਸਾਰੇ ਟਰੈਕਟਰਾਂ ਉੱਤੇ।
ਠੀਕ ਹੈ ਜੀ। ਲੈ ਮਿੱਤਰੋ, ਲੋਨ ਹੋ ਜਾਊਗਾ। ਠੀਕ ਆ ਬਾਈ, ਬਾਕੀ ਤੁਹਾਡੇ ਸਿਵਲ ਤੇ ਡਿਪੈਂਡ ਹੈਗਾ।
ਹਾਂ, ਥਿੱਬਲ ਤੇ ਚਾਹੀਦਾ।
ਥੋੜੇ ਟਰੈਕਟਰ ਥੋੜੇ ਪੈਸੇ ਨਾਲ ਇਹ ਟਰੈਕਟਰ ਮਿਲ ਜੂਗਾ ਨਾ ਬਾਈ?
ਹਾਂਜੀ।
ਠੀਕ ਆ ਬਾਈ। ਤੇ ਅਗਲਾ ਲਓ ਮਿੱਤਰੋ, ਇਹ ਟਰੈਕਟਰ ਵੀ ਲੈ ਲੈ ਕੇ ਆਏਂਗੇ। ਇਹ ਵੀ ਕਹਿ ਸਕਦੇ ਹਾਂ ਕਿ ਬਈ ਫੀਮ ਜਿਵੇਂ ਆਪਾਂ ਕਹਿ ਲਈਏ ਬਈ ਮਾਰਕੀਟ ਦੇ ਵਿੱਚ ਜੇ ਤੁਸੀਂ 100 ਤੋਂ 150 ਟਰੈਕਟਰ ਦੇਖ ਲੈਣਾ ਤਾਂ ਤੁਹਾਨੂੰ ਇੱਕੋ ਇੱਕ ਟਰੈਕਟਰ ਮਸਾਂ ਮਿਲੂਗਾ ਨਾ ਬਈ ਇਹ?
ਬਿਲਕੁਲ ਜੀ, ਇਹਨੂੰ ਜਿੰਨਾ ਰੱਖੇ ਹੋਏ ਆ ਉਹਨਾਂ ਨੂੰ ਇਹਦੀ ਖਾਸੀਅਤ ਪਤਾ ਜੀ।
ਠੀਕ ਆ ਬਾਈ, ਤੁਸੀਂ ਦੱਸਿਓ ਬਈ ਕੱਲਾ ਖਾਸੀਅਤ ਕੀ ਹੈ ਇਹਦੀ ਖਾਸ ਕਰਕੇ?
ਪਹਿਲਾਂ ਹੀ ਜਮਾਂਦਰੂ ਟਰ ਸੀਟੀ ਮਾਰਦਾ ਜੀ ਇਹ। ਲੋਕ ਤਾਂ ਅੱਜ ਮਰਾਉਣ ਲੱਗੇ ਆ, ਇਹ ਜਮਾਂਦਰੂ ਮਾਰਦਾ ਸੀਗਾ।
ਅੱਛਾ, ਠੀਕ ਆ, ਇਹ ਪਹਿਲਾਂ ਤੋਂ ਹੈਗਾ।
ਇਹ ਤੋਂ ਕਾਪੀ ਹੋਈ ਹੈ ਸਭ ਦੀ ਜੀ।
ਠੀਕ ਹੈ, ਲੈ ਮਿੱਤਰੋ ਕਾਪੀ ਆਹ ਟਰੈਕਟਰ ਤੋਂ ਹੋਈ ਆ ਸੀਟੀ ਵਾਲੇ ਦੀ, ਕਹਿ ਸਕਦੇ ਆ ਟਰਬੋਆਂ ਲੋਕ ਲਵਾ ਲਵਾ ਕੇ ਸੀਟੀਆਂ ਮਰਵਾਉਂਦੇ ਨਾ ਬਾਈ।
ਹਾਂਜੀ, ਜਿਹਦੇ ਕੋਲ ਹੈਗਾ ਜੀ ਉਹਨੂੰ ਪਤਾ ਜੀ ਇਹਦੀ ਖਾਸੀਅਤ ਦਾ।
ਠੀਕ ਹੈ ਬਾਈ। ਓਕੇ ਬਾਈ, ਟਰੈਕਟਰ ਝੋਟਾ ਬਾਈ ਇਹ?
ਬਿਲਕੁਲ ਝੋਟਾ ਜੀ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਟਾਇਰ ਵੀ ਫਰੰਟ ਵੱਡੇ ਪਾਏ ਹੋਣਗੇ ਰੇਡੀਅਲ ਤੇ ਵੱਡੇ ਹੀ ਬੰਪਰ ਲੱਗਿਆ ਹੋਇਆ ਹੈਗਾ, ਖੁੱਲੇ ਪਲੇਟਫਾਰਮ 'ਚ ਆ ਗਿਆ, ਡੈਕ ਡੁੱਕ ਬਾਈ ਨਾਲ ਹੀ ਇਹਦੇ?
ਨਾਲ ਲੱਗਿਆ ਹੋਇਆ ਜੀ। ਘੱਟੋ ਘੱਟ ਵੀ ਆਪਾਂ ਕਹੀਏ 70,000 ਰੁਪਏ ਦੇ ਉੱਤੇ ਲੱਗਿਆ ਹੋਇਆ ਘੱਟੋ ਘੱਟ ਜੀ।
ਠੀਕ ਆ ਬਾਈ। ਓਕੇ ਬਾਈ, ਠੀਕ
ਮਗਲੇ ਟਾਇਰ ਵੀ ਰੇਡੀਅਲ ਆ, ਮੂਹਰਲੇ ਵੀ 9 ਨੰਬਰ ਵਾਲੇ ਟਾਇਰ ਪਾਏ ਹੋਏ ਆ ਜੀ।
ਠੀਕ ਹੈ ਜੀ। ਲੈ ਮਿੱਤਰੋ, ਹੁਣ ਤੁਹਾਨੂੰ 70,000 ਰੁਪਏ ਦਾ ਇਹ ਟਰੈਕਟਰ ਮਗਰ ਆਫਰ ਕਹਿ ਸਕਦੇ ਨਾ ਬਾਈ।
ਹਾਂਜੀ।
ਠੀਕ ਆ ਬਾਈ, ਕੰਡੀਸ਼ਨ ਦਾ ਫੁੱਲ ਕੋਕਾ ਗਿਆ। ਤੇ ਇਹ ਮਾਡਲ ਰਹੂ ਬਾਈ?
ਇਹ 14 ਮਾਡਲ ਹੈ ਜੀ।
ਠੀਕ ਹੈ, 14 ਮਾਡਲ ਆ ਬਾਈ, ਲੱਗਦਾ ਨਹੀਂ ਬਾਈ ਹਨਾ?
ਹਾਂਜੀ। ਜਿਹੇ ਜੀ 20 22 ਮਾਡਲ ਦੀ ਕੰਡੀਸ਼ਨ ਦੇ ਉਹੀ ਕੰਡੀਸ਼ਨ, ਕਿਸੇ ਚੀਜ਼ ਨੂੰ ਵੀ ਰੇਟ ਦੇ ਇਹਦੇ ਚਾਬੀ ਨਹੀਂ ਲੱਗੀ ਹੋਈ ਜੀ।
ਠੀਕ ਹੈ, ਚਾਹੇ ਇਹ ਤੇ ਨਿਗਾਹ ਮਰਵਾ ਦੇ ਬਾਈ, ਚਾਹੇ ਇਹਦੇ ਉੱਤੇ ਨਿਗਾਹ ਮਰਵਾ ਦੇ 56 20 ਤੇ ਨਾ, ਕੰਡੀਸ਼ਨ ਜਮਾ ਦੋਨਾਂ ਦੀ ਸੇਮ ਹੀ ਹੈਗੀ ਹੈ ਨਾ ਬਾਈ?
ਹਾਂ ਜੀ ਹਾਂ।
ਠੀਕ ਆ ਬਾਈ, ਕੋਕਾ ਪੀਸ ਟਰੈਕਟਰ ਹੈਗਾ, ਖੁੱਲਾ ਪਲੇਟਫਾਰਮ ਹੈਗਾ ਬਾਈ। ਤੇ ਛਤਰੀ ਤਾਂ ਨਹੀਂ ਮਿਲਣੀ ਬਾਈ ਇਹਦੇ ਨਾਲ?
ਛਤਰੀ ਨਹੀਂ ਬਈ ਇਹਦੇ ਨਾਲ ਹੈਗੀ।
ਠੀਕ ਹੈ, ਜਿਵੇਂ ਹੈਗਾ ਐਵੇਂ ਮਿਲੂਗਾ ਨਾ ਬਾਈ।
ਹਾਂ ਜੀ।
ਠੀਕ ਆ ਬਾਈ, ਤੇ ਇਹਦਾ ਰੇਟ ਰੂ ਬਾਈ?
ਇਹਦਾ ਰੇਟ ਹੀ 4,98,000 ਰੁਪਈਆ।
4 ਲੱਖ ਤੇ 98,000।
98।
ਠੀਕ ਹੈ ਜੀ, ਮਾਨਤਾਨ ਵਧੀਆ ਹੋਊ ਬਾਈ?
ਮੌਕੇ ਤੇ ਪੂਰਾ ਮਾਨਤਾਨ ਕਰਿਆ ਜਾਊ, ਤੁਹਾਡੀ ਵੀਡੀਓ ਦੇਖ ਕੇ ਜੋ ਵੀ ਬਾਈ ਆਊਗਾ।
ਠੀਕ ਹੈ ਜੀ, ਲੋਨ ਹੋ ਜਾਊਗਾ ਇਹਦੇ ਉੱਤੇ ਨਾ ਬਾਈ?
ਲੋਨ ਸਾਰਿਆਂ ਤੇ ਹੋ ਜੂ ਜੀ, ਕੋਈ ਗੱਲ ਨਹੀਂ, ਵਧੀਆ ਸਿਬਲ ਤੇ ਚਾਹੀਦੀ।
ਠੀਕ ਹੈ, ਜਿੰਨੇ ਟਰੈਕਟਰ ਹੈਗੇ ਨੇ ਬਾਈ ਸਾਰਿਆਂ ਤੋਂ ਲੋਨ ਤਕਰੀਬਨ ਹੋ ਜਾਊਗਾ ਨਾ ਬਾਈ, ਤੁਹਾਡੇ ਸਿਬਲ ਤੇ ਡਿਪੈਂਡ ਹੈਗਾ।
ਹਾਂਜੀ।
ਚਲੋ ਮਿੱਤਰੋ, ਅਗਲਾ ਦਿਖਾਉਣਾ ਹੈਗਾ ਤੁਹਾਨੂੰ ਸੋਨਾਲੀਕਾ 750 ਦਾ। ਇਹ ਵੀ ਟਰੈਕਟਰ ਚੈੱਕ ਕਰ ਸਕਦੇ ਹੋ ਕਿ ਬਈ ਕੱਲਾ ਪਾਵਰ ਸਟੀਅਰਿੰਗ ਨਹੀਂ ਹੈਗਾ ਨਾ ਬਈ, ਬਾਕੀ ਸਾਰੇ ਫੀਚਰ ਨੇ ਨਾ।
ਹਾਂਜੀ, ਬਿਲਕੁਲ ਜੀ।
ਠੀਕ ਆ ਬਈ, ਤੇ ਇਹ ਮਾਡਲ ਬਈ?
ਇਹ 11 ਮਾਡਲ ਹੈ ਜੀ।
11 ਮਾਡਲ ਹੈਗਾ। ਠੀਕ ਆ ਬਈ, ਕੰਡੀਸ਼ਨ ਟਰੈਕਟਰ ਦੀ ਕਹਿ ਸਕਦੇ ਹਾਂਗੇ?
ਬਹੁਤ ਵਧੀਆ, ਇਕੱਲੇ ਸਿਰਫ ਮਰਾੜਾ ਦੇ ਪਿਛਲੇ ਪਾਸੇ ਰੰਗ ਹੋਇਆ ਹੋਇਆ, ਬਾਕੀ ਟਰੈਕਟਰ ਸਾਰਾ ਇਹਦੇ ਨਾਲ ਹੈ ਜੀ।
ਓਕੇ, ਠੀਕ ਆ,
ਜੋ ਵੀ ਚੀਜ਼ ਹੋਊ ਆਪਾਂ ਬਾਈ ਦੱਸ ਕੇ ਦੇਵਾਂਗੇ।
ਠੀਕ ਆ ਬਈ, ਕਹਿ ਸਕਦੇ ਹਾਂ ਕਿ ਬਈ ਜਦੋਂ ਤੁਸੀਂ 100 ਜਾਂ 200 ਕਿਲੋਮੀਟਰ ਦੂਰ ਤੋਂ ਚੱਲ ਕੇ ਆਉਂਗੇ, ਇੱਥੇ ਆ ਕੇ ਚੀਜ਼ ਹੋਰ ਨਿਕਲੇ, ਸਵਾਦ ਨਹੀਂ ਆਉਂਦਾ ਨਾ ਬਈ।
ਹਾਂ ਬਾਈ, ਕੋਈ ਘਰੇ ਆ ਕੇ ਯਾਰ ਆਪਾਂ ਨੂੰ ਕੱਲ ਨੂੰ ਕਹੇ ਕੇ ਕਹੀ ਸਕਦਾ ਜੀ ਇੱਥੇ ਕੁਝ ਹੋਰ ਨਿਕਲ ਜਾਂਦਾ, ਆਪਣੇ ਕੋਲ ਉਹ ਗੱਲ ਨਹੀਂ ਹੋਊ ਬਾਈ।
ਠੀਕ ਆ ਬਈ, ਠੀਕ ਹੈ, ਠੀਕ ਆ ਬਈ ਜੀ, ਠੀਕ ਆ ਬਈ, ਕਹਿ ਸਕਦੇ ਆ ਬਈ ਤੋਤਿਆ ਸਵਾਰਿਆ ਵੀ ਵਧੀਆ ਹੈਗਾ ਹਨਾ ਬਈ, ਪਾਲਸ ਵੀ ਵੱਜੀ ਹੋਈ ਹੈਗੀ ਤੇ ਮਗਰਾਟ ਬਾਈ ਨੇ ਪਹਿਲੇ ਦੱਸਤਾ ਵੀ ਟੱਚਿੰਗ ਹੋਈ ਹੋਈ ਹੈ ਨਾ ਬਈ ਬੈਕ ਸਾਈਡ ਤੋਂ।
ਜੇ ਚੀਜ਼ ਹੋਊ ਆਪਾਂ ਦੱਸਾਂਗੇ ਉਹ ਚੀਜ਼। ਆਹ ਕੋਲੋਂ ਬਾਡੀ ਲਾਈਨ ਦਿਖਾ ਦੇ, ਬਾਡੀ ਲਾਈਨ ਤਾਂ ਜਿਹੇ 15 20 ਮਾਡਲ।
ਠੀਕ ਹੈ, ਜਿੰਨਾ ਹੈਗਾ ਸਾਰਾ ਓਰੀਜਨਲ ਆ ਨਾ ਬਈ। ਆ ਲਿਸਕਾ ਮਾਰਦਾ ਬਈ, ਟਰੈਕਟਰ ਚੈੱਕ ਕਰ ਸਕਦੇ ਹੋ ਬਈ।
ਹਾਂਜੀ।
ਡਿਸਟ੍ਰੀਬਿਊਟਰ ਬਈ, ਡਿਸਟ੍ਰੀਬਿਊਟਰ ਇਹਦੇ?
ਰਿੰਬਾ ਰੁੰਬਾ ਵੀ ਸਾਨੂੰ। ਡਿਸਟ੍ਰੀਬਿਊਟਰ ਸਿੰਗਲ ਆ ਜੀ।
ਠੀਕ ਹੈ, ਸਿੰਗਲ ਡਿਸਟ੍ਰੀਬਿਊਟਰ ਆ ਬਈ। ਤੇ ਬਾਕੀ ਚੈੱਕ ਕਰ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਬਈ। ਤੇ ਇਹ ਮਾਡਲ ਸੀ ਬਈ?
ਇਹ 11 ਮਾਡਲ ਹੈ ਜੀ।
11 ਮਾਡਲ ਹੈਗਾ। ਟਾਇਰ ਇਹਦੇ ਬਈ ਰਹਿਣਗੇ?
ਹਾਂਜੀ। ਟਾਇਰ ਇਹਦੀ 70% ਹੈ ਜੀ।
ਠੀਕ ਹੈ ਜੀ, ਬੈਕ ਟਾਇਰ 70 ਪੈਸੇ ਨੇਗੇ ਤੇ ਫਰੰਟ ਹੈਗੇ ਨੇ ਹਨਾ ਬਈ 80 85 ਪੈਸੇ ਕਹਿ ਸਕਦੇ ਨੇ ਬਈ।
ਹਾਂ ਜੀ, ਰੇਡੀ ਵਾਲਾ ਮੂਹਰਲੇ ਤੋਂ।
ਠੀਕ ਆ ਬਈ, ਵੱਧ ਹੀ ਨਿਕਲਣਗੇ ਉਰੇ ਆ ਕੇ ਟਾਇਰ ਨਾ ਬਈ, ਘੱਟ ਨਹੀਂ ਨਿਕਲਣਗੇ ਨਾ ਕਿਸੇ ਵੀ ਟਰੈਕਟਰ ਦੇ।
ਹਾਂ ਹਾਂ ਹਾਂਜੀ, ਬਿਲਕੁਲ।
ਤੇ ਇਹਦਾ ਰੇਟ ਬਈ?
ਇਹਦਾ ਰੇਟ ਜੀ 2,98,000 ਰੁਪਏ ਜੀ।
2 ਲੱਖ ਤੇ 98,000।
98।
ਲੈ ਮਿੱਤਰੋ, 2,98,000 ਰੁਪਏ ਇਹਦੀ ਡਿਮਾਂਡ ਹੈਗੀ, ਪੰਜਾਬ ਨੰਬਰ ਹੈਗਾ। ਤੇ ਓਨਰ ਕਿੰਨਵੇਂ ਰੂ ਬਈ ਇਹ?
ਆਪਣੇ ਕੋਲ ਜਿੰਨੇ ਵੀ ਟਰੈਕਟਰ ਆ, ਸਾਰੇ ਫਸਟ ਓਨਰ ਆ ਜੀ।
ਠੀਕ ਹੈ ਜੀ, ਫਸਟ ਜਾਂ ਸੈਕੰਡ ਥਰਡ ਓਨਰ ਵਾਲਾ ਤਾਂ ਟਰੈਕਟਰ ਹੋਣੇ ਨਹੀਂ ਨਾ ਬਈ ਤਕਰੀਬਨ।
ਆਪਣੇ ਕੋਲ ਇਸ ਟਾਈਮ ਜਿੰਨੇ ਵੀ ਦਿਖਾਵਾਂਗੇ, ਉਹ ਸਾਰੀ ਫਸਟ ਨੇ।
ਠੀਕ ਹੈ ਜੀ, ਸਾਰੇ ਫਸਟ ਓਨਰ ਰਹਿਣਗੇ ਬਾਈ। ਚਲੋ ਮਿੱਤਰੋ, ਅੱਗੇ ਦਿਖਾਉਣੇ ਅੱਗੇ ਤੁਹਾਨੂੰ 605 ਅਰਜਨ DII, MS ਜਾਂ PS ਨਹੀਂ ਹੈਗਾ ਨਾ ਬਈ ਇਹ ਟਰੈਕਟਰ, ਕਿਉਂਕਿ ਵੀ MS ਤੇ PS 'ਚ ਥੋੜਾ ਜਿਹਾ ਫਰਕ ਹੁੰਦਾ ਹੈਗਾ, ਠੀਕ ਹੈ ਬਈ।
ਨਾ ਜੀ,
ਤੇ ਉਹਦੀ ਹਾਰਸ ਪਾਵਰ ਥੋੜੀ ਘੱਟ ਹੁੰਦੀ ਹੈ ਨਾ ਬਈ ਇਹਨਾਂ ਨੂੰ।
ਇਹ 60 HP ਵਾਲਾ ਟਰੈਕਟਰ ਆ ਜੀ।
60 HP ਵਾਲਾ ਆ ਗਿਆ ਬਈ, ਟਰੈਕਟਰ ਚੰਗਾ ਗਾ ਬਈ। ਫਰੰਟ ਦੇਖ ਸਕਦੇ ਹੋ, ਵਧੀਆ ਬੰਪਰ ਲੱਗਿਆ ਆ। ਤੇ ਟਾਇਰਾਂ ਦੀ ਕੰਡੀਸ਼ਨ ਬਈ ਇਹਦੇ?
ਇਹ ਟਰੈਕਟਰ ਜੀ ਨਾਲ ਦੇ ਟਾਇਰ ਆ ਜੀ, 80% ਨਾਲ ਦੇ ਟਾਇਰ ਨੇ।
ਨਾਲ ਦੇ ਟਾਇਰ ਆ ਗਏ। ਠੀਕ ਆ ਬਈ, 80 ਪੈਸੇ ਬਈ ਨਾਲ ਦੇ ਟਾਇਰ ਨੇ, ਕੰਡੀਸ਼ਨ ਦਾ ਚੈੱਕ ਕਰ ਸਕਦੇ ਹੋ ਬਈ। ਤੇ ਟਰੈਕਟਰ ਬਿਨਾਂ ਚੇਂਜਰ ਵਾਲਾ ਨਾ ਬਈ ਇਹ?
ਹਾਂਜੀ, ਬਿਨਾਂ ਚੇਂਜਰ ਵਾਲਾ।
ਠੀਕ ਆ ਬਈ। ਤੇ
ਇਹਦੇ ਕਿਸੇ ਵੀ ਚੀਜ਼ ਨੂੰ ਟਰੈਕਟਰ ਦੀ ਚਾਬੀ ਨਹੀਂ ਲੱਗੀ ਹੋਈ।
ਓਕੇ,
ਜਾਂ ਜ਼ਿਆਦਾ ਜਿਹਨੂੰ ਸਪੈਸ਼ਲ ਟਰੈਕਟਰ ਕਹਿ ਸਕਦੇ ਆ, ਉਹ ਵਾਲਾ ਟਰੈਕਟਰ ਆ।
ਠੀਕ ਆ ਸਰ, ਓਕੇ।
ਆਹ ਪੰਪ ਪੰਪ ਕੋਲ ਦਿਖਾਓ।
ਆ ਨਿਗਾਹ ਮਰਵਾ ਦੇ ਬਈ ਉਰੇ ਆ ਕੇ। ਆ ਦੇਖੋ ਬਈ ਸੀਲਾਂ ਸੂਲਾਂ ਨਾ ਬਈ, ਕੋਈ ਸੀਲ ਨੂੰ ਵੀ ਨਹੀਂ ਆਪਾਂ ਕਹਿ ਸਕਦੇ ਨਾ ਵੀ ਜਰ ਜੁਰ ਪਈ ਹੋਊ ਨਾ ਬਈ।
ਹਾਂ ਜੀ ਹਾਂ, ਇਹ 14 ਮਾਡਲ ਹੈ ਜੀ।
ਠੀਕ ਹੈ, ਇਹ ਮਾਡਲ ਕਿੰਨੇ ਬਈ ਗੁਲਾਬ? 14 ਮਾਡਲ ਆ। ਲਓ ਮਿੱਤਰੋ, ਆਹ ਚੀਜ਼ ਤੇ ਵੀ ਨਿਗਾਹ ਮਰਵਾ ਦੇ ਬਈ ਨਾਲ ਦੀ ਨਾਲ। ਰੇਸ ਵਾਲੀ ਬਈ ਇਹ ਵੀ ਉਵੇਂ ਦੀ ਉਵੇਂ ਪਈ ਆ ਨਾ ਬਈ।
ਆਪਾਂ ਥੋੜਾ ਜ਼ਿਆਦਾ ਸਪੈਸ਼ਲ ਟਰੈਕਟਰ ਲਿਆਉਣ ਦੀ ਕੋਸ਼ਿਸ਼ ਰੱਖਦੇ ਹਾਂ।
ਠੀਕ ਆ ਬਈ,
ਜਿੰਨੇ ਆਪਣੇ ਕੋਲ ਟਰੈਕਟਰ ਜੋ ਸਪੈਸ਼ਲ ਟਰੈਕਟਰ ਹੀ ਹੋਣਗੇ।
ਠੀਕ ਆ ਬਈ। ਸਪੈਸ਼ਲ ਟਰੈਕਟਰ ਹੋਣਗੇ ਜਿੰਨੇ ਹੋਣਗੇ, ਟਰੈਕਟਰ ਸੀਲਡ ਹੋਣਗੇ ਹਨਾ ਬਈ, ਕੋਈ ਛੇੜਖਾਨੀ ਵਾਲਾ ਟਰੈਕਟਰ ਨਹੀਂ ਹੁੰਦਾ ਮਿੱਤਰੋ।
ਹਾਂ ਜੀ ਹਾਂ,
ਜਿੰਨੇ ਬਾਈ ਟਰੈਕਟਰ ਵੀ ਬਾਈਆਂ ਦਾ ਕੰਮ ਵੀ।
ਜ਼ਿਮੀਂਦਾਰ ਭਰਾ ਜਾਂ ਬਈ ਮੂਹਰੇ ਖੇਤੀ ਕਰਨ ਲੈ ਕੇ ਜਾਊਗਾ, ਚੰਗੀ ਚੀਜ਼ ਦੇ ਕੇ ਖੁਸ਼ ਆਂਗੇ।
ਠੀਕ ਆ ਬਾਈ, ਪਹਿਲਾਂ ਉਹ ਕਹਿ ਲਈਏ ਆਪਾਂ ਫਾਦਰ ਸਾਹਿਬ ਕੰਮ ਨਾਲ ਨਾਲ ਕੰਮ ਕਰਦੇ ਨੇ ਬਈ।
ਬਿਲਕੁਲ ਜੀ, ਸਾਡੀ ਇਹ ਕੰਮ ਦੂਜੀ ਪੀੜ੍ਹੀ ਹੈਗੀ ਆ, ਮੈਂ ਦੂਜੀ ਪੀੜ੍ਹੀ ਚੋਂ ਜੀ।
ਠੀਕ ਆ ਬਾਈ, ਠੀਕ ਆ ਬਾਈ। ਇਹ ਨਾਲ ਨਾਲ ਕੰਮ ਮਤਲਬ ਇਹ ਪੱਕਾ ਹੈਗੀ ਹੈਗਾ ਗਾ ਨਾ ਬਾਈ।
ਹਾਂਜੀ ਹਾਂ
ਠੀਕ ਆ ਬਾਈ, ਛਤਰੀ ਇਹਦੇ ਨਾਲ ਮਿਲ ਜੂ ਬਾਈ?
ਹਾਂ, ਕੱਪੜੇ ਦੀ ਛਤਰੀ ਮਿਲ ਜੂ। ਆਹ ਕੱਲੀ ਇਹ ਤੇ 14 ਦਾ ਮਾਰ ਕੇ ਹੈ ਜੀ ਆਹ ਚੀਜ਼ ਤੇ।
ਓਕੇ ਬਾਈ, ਇਹ ਤੇ ਵੀ 14 ਦੇ ਮਾਰ ਕੇ ਲੱਗੇ ਹੋਏ ਹੈਗੇ। ਆ ਲਓ ਮਿੱਤਰੋ, ਸੀਲ ਦੇ ਉੱਤੇ ਵੀ ਬਈ 14 ਦੇ ਮਾਰ ਕੇ ਲੱਗੇ ਹੋਏ ਨੇਗੇ ਬਾਈ। ਬਾਕੀ ਚੈੱਕ ਕਰ ਸਕਦੇ, ਬੈਕ ਸਾਈਡ ਤੇ ਨਿਗਾਹ ਮਰਵਾ ਦੇ ਵੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਈ।
ਇਹ ਡਬਲ ਡਿਸਟ੍ਰੀਬਿਊਟਰ ਹੁੰਦਾ, ਹਿੱਸਾ ਖੁੱਲਦਾ ਜੀ, ਫੁੱਲ ਟੌਪ ਮਾਡਲ ਕਹਿੰਦਾ।
ਠੀਕ ਆ ਬਾਈ, ਸਾਰੇ ਫੀਚਰ ਨੇ ਨਾ ਬਈ ਕਹਿ ਸਕਦੇ ਹਾਂ ਨਾ।
ਹਾਂ ਜੀ ਹਾਂ, ਹਾਂਜੀ ਹਾਂਜੀ।
ਤੇ ਇਹਦਾ ਰੇਟ ਰੂ ਬਈ?
ਇਹਦਾ ਰੇਟ ਹੀ 4,98,000 ਰੁਪਇਆ ਕਰਦੇ ਜੀ।
4 ਲੱਖ ਤੇ 98,000। ਲੈ ਮਿੱਤਰੋ, 4 ਲੱਖ ਤੇ 98,000 ਰੁਪਏ।
98,000 ਰੁਪਏ। ਇਹਦਾ ਰਿੰਬਾ ਰੁਮਾ ਚੋਕ ਕੇ ਅੱਕੇ ਨਸੀਨ ਉਵੇਂ ਹੀ ਪਏ ਹਜੇ ਤੱਕ।
ਓਕੇ ਬਾਈ, ਸਾਰਾ ਟਰੈਕਟਰ ਕੁੱਲ ਮਿਲਾ ਕੇ ਕਹਿ ਸਕਦੇ ਕੋਕਾ ਪੀਸ ਕਹਿ ਸਕਦੇ।
ਗਾਰੰਟੀ ਵਾਲੀ ਚੀਜ਼ ਹੋਊ ਬਾਈ ਯਾਰ।
ਠੀਕ ਹੈ ਜੀ, ਕੱਲੀ ਕੰਪਨੀ ਵਾਲੀ ਗਾਰੰਟੀ ਨਹੀਂ ਮਿਲਦੀ ਹੈਗੀ ਬਈ, ਬਾਕੀ ਤੁਹਾਨੂੰ ਸਾਰੀ ਗਾਰੰਟੀ ਹੈਗੀ ਨਾ ਟਰੈਕਟਰ ਦੀ।
ਹਾਂ ਬਿਲਕੁਲ ਜੀ।
ਠੀਕ ਆ ਬਈ, ਬਾਕੀ ਬਈ ਆ ਕੇ ਚੈੱਕ ਕਰਕੇ ਤਸੱਲੀ ਨਾਲ ਇਹ ਵੀ ਲਿਜਾ ਸਕਦੇ ਹੋਗੇ। ਤੇ ਅਗਲਾ ਮਿੱਤਰੋ ਇਹ ਆ ਗਿਆ ਨੋਵੋ 655 DI ਝੋਟਾ ਟਰੈਕਟਰ ਹੈਗਾ ਬਈ। ਚੈੱਕ ਕਰੋ ਮਿੱਤਰੋ, 4x4 ਚ ਆ ਗਿਆ। ਤੇ ਇਹ ਮਾਡਲ ਬਈ?
ਇਹ 22 ਮਾਡਲ ਆ ਜੀ।
ਠੀਕ ਆ ਬਈ, ਡੀਜੀ ਸੈਂਸ, ਮਤਲਬ ਬਈ ਜਿੱਥੇ ਮਰਜ਼ੀ ਚੱਲਦਾ ਹੋਵੇ। ਇਹਦਾ ਬਈ ਇੱਕ ਖਾਸੀਅਤ ਆ ਗਈ, ਤੁਹਾਨੂੰ ਪਤਾ ਲੱਗ ਜੂ ਕਿਹੜੇ ਖੇਤ 'ਚ ਚੱਲਦਾ ਨਾ ਬਈ, ਕਿੰਨੇ ਗੇੜੇ ਦਿੱਤੇ ਬੰਦੇ ਨੇ ਹਨਾ।
ਹਾਂਜੀ ਹਾਂ ਹਾਂ ਹਾਂ,
ਠੀਕ ਆ ਬਈ, ਤੇ ਇਹਦੇ ਉੱਤੇ ਬਈ ਮੈਪ ਲੱਗਿਆ ਹੁੰਦਾਗਾ, ਖੁੱਲਾ ਪਲੇਟਫਾਰਮ ਆ ਟਰੈਕਟਰ ਦਾ। ਤੇ ਇਹ ਮਾਡਲ ਬਈ?
ਇਹ 22 ਮਾਡਲ ਆ ਜੀ, ਪੰਜਾਬ ਨੰਬਰ ਆ।
22 ਮਾਡਲ ਹੈਗਾ, ਪੰਜਾਬ ਨੰਬਰ ਆ ਗਿਆ। ਠੀਕ ਆ ਬਈ, ਤੇ ਆਹ ਚੱਕੋ ਮਿੱਤਰੋ, ਨਾਲ ਮਗਰਾਟ ਮਗਰੂਟ ਵੀ ਆਮ ਤਾਂ ਲਾ ਕੇ ਰੱਖ ਲੈਂਦੇ ਨੇ ਨਾ ਕਈ ਭਰਾ ਨਾ।
ਆਪਣੇ ਕੋਲ ਜਿੰਨਾ ਵੀ ਏਜੰਸੀ ਦਾ ਸਮਾਨ ਲੱਗਿਆ ਹੁੰਦਾ ਉਹ ਹੁੰਦਾ ਹੀ ਹੁੰਦਾ, ਐਕਸਟਰਾ ਜੋ ਲੱਗਿਆ ਹੋਵੇ ਉਹ ਨਾਲ ਦਿੰਦੇ ਨੇ।
ਹੁੰਦੇ ਹੁੰਦਾ। ਠੀਕ ਆ ਬਈ, ਐਕਸਟਰਾ ਮਤਲਬ ਕਹਿ ਸਕਦੇ ਹਾਂ ਕਿ ਜਿਵੇਂ ਆਪਾਂ ਜੌਂਡੀਅਰ ਦੇ ਆਪਾਂ ਵੇਟ ਵਗੈਰਾ ਨਹੀਂ ਮਿਲਦੇ ਨਾ ਬਈ, ਛਾਤਰੀ ਨਹੀਂ ਮਿਲਦੀ ਹੈਗੀ, ਬਾਈ ਤੁਹਾਨੂੰ ਉਹ ਚੀਜ਼ਾਂ ਪ੍ਰੋਵਾਈਡ ਕਰਵਾ ਕੇ ਦੇ ਦਿੰਦੇ ਨੇ ਨਾਲ।
ਹਾਂ, ਉਹ ਚੀਜ਼ਾਂ ਨਹੀਂ ਹੁੰਦੀਆਂ। ਆਹ ਟਰੈਕਟਰ ਦੇ ਨਾਲ ਆਪਾਂ ਫਾਈਬਰ ਦੀ ਛਤਰੀ ਇਹਦੀ ਹੁੰਦੀ ਹੈ ਜੀ, ਉਹ ਦੇਵਾਂਗੇ ਆਪਾਂ।
ਠੀਕ ਹੈ ਜੀ, ਫਾਈਬਰ ਦੀ ਛਾਤਰੀ ਇਹਦੇ ਨਾਲ ਮਿਲ ਜੂਗੀ।
ਬਿਲਕੁਲ ਜੀ।
ਠੀਕ ਆ ਬਾਈ, ਹਾਰ ਇਹਦੇ ਵੀ ਚੰਗਾ ਲੱਗਿਆ ਹੋਇਆ ਬਾਈ, 2022 ਮਾਡਲ ਹੈਗਾ ਤੇ ਘੰਟੇ ਚੱਲਿਓ ਗੁਲਾਬ ਬਾਈ?
ਇਹ 800 ਘੰਟਾ ਚੱਲਿਆ ਹੋਇਆ ਟਰੈਕਟਰ ਜੀ।
ਠੀਕ ਹੈ ਜੀ, 800 ਘੰਟਾ ਚੱਲਿਆ ਹੋਇਆ ਹੈਗਾ।
ਹਾਂਜੀ, ਕੰਪਨੀ ਰਿਕਾਰਡ ਜਿੰਨੀ ਵੀ ਆਪਾਂ ਗੱਲ ਕਹਾਂਗੇ ਬਈ ਸਾਰੀ ਜੈਨੂਅਨ ਹੋਊਗੀ,
ਠੀਕ ਹੈ ਜੀ, ਕੰਪਨੀ ਰਿਕਾਰਡ ਚੱਲਿਆ ਬਈ। ਠੀਕ ਹੈ ਬਈ, ਚਾਲ ਚਲਾਵਾ ਕਿਵੇਂ ਆ ਬਈ ਟਰੈਕਟਰ ਦਾ?
ਜਮਾ ਓਕੇ ਕੰਡੀਸ਼ਨ ਹੋਊਗੀ। ਆਪਾਂ ਉਹਦੇ ਖੇਤ ਬੰਦਾ ਬਾਹੀ ਜਾਂਦਾ ਸੀ, ਆਪਾਂ ਬਾਹ ਕੇ ਤਸੱਲੀ ਕਰਕੇ ਲੈ ਜਾਂਦੇ ਟਰੈਕਟਰ ਇਹ ਵਾਲੇ।
ਠੀਕ ਹੈ, ਠੀਕ ਆ ਬਈ। ਬਾਕੀ ਨਾ ਹੁੰਦਾ ਬਈ, ਠੀਕ ਆ, ਆਪਾਂ ਵੀ ਸੇਲ ਗਾਹਾਂ ਕਰਨਾ ਹੁੰਦਾ ਨਾ ਟਰੈਕਟਰ, ਆਪਾਂ ਵੀ ਚੈੱਕ ਕਰਕੇ ਲੈ ਕੇ ਆਉਣਾ ਨਾ ਬਈ।
ਹਾਂ ਜੀ ਹਾਂ।
ਠੀਕ ਆ ਬਈ, ਤੇ ਇਹਦਾ ਰੇਟ ਬਈ?
ਇਹਦਾ ਰੇਟ ਜੀ 9.5 ਲੱਖ ਰੁਪਏ ਜੀ। 9 ਲੱਖ।
9.5 ਲੱਖ ਰੁਪਇਆ। ਲਓ ਮਿੱਤਰੋ, 9.5 ਲੱਖ ਰੁਪਇਆ ਰੇਟ ਹੈਗਾ, ਮਾਨਤਾਨ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ, 19-21 ਦਾ ਫਰਕ ਪੈ ਜਾਊਗਾ ਪੱਕਾ। ਤੇ ਅਗਲਾ ਬਈ ਇਹ ਆ ਗਿਆ ਪਲੱਸ ਵਾਲਾ ਮਾਡਲ 5620, 56 ਤੇ 30 ਦਾ ਛੋਟਾ ਭਾਈ ਹੈ ਨਾ ਬਈ।
56 ਹਾਂਜੀ ਹਾਂਜੀ,
ਠੀਕ ਆ ਬਈ, TST model ਚ ਆ ਬਈ। ਟਾਇਰ ਬਈ ਇਹਦੇ ਫਰੰਟ ਥੋੜੇ ਜ਼ਿਆਦਾ ਵੱਡੇ ਲੱਗਦੇ ਨਾ ਬਈ ਹੋਰਾਂ ਨਾਲੋਂ ਨਾ।
ਹੈਗਾ ਮਾੜਾ ਮੋਟਾ ਫਰਕ ਜੀ। ਇਹ MRF ਦੇ ਟਾਇਰ ਥੋੜੇ ਵੱਡੇ ਲੱਗਦੇ ਹੀ ਹੁੰਦੇ ਗੁੱਡੀਅਰ ਨੂੰ ਜੀ।
ਠੀਕ ਹੈ, ਓਕੇ ਬਈ, ਮੂਹਰੋਂ ਵੀ ਉੱਚਾ ਜਿਹਾ ਲੱਗਦਾ ਨਾ ਟਰੈਕਟਰ ਹੈ ਨਾ ਬਈ।
ਹਾਂਜੀ ਹਾਂਜੀ।
ਠੀਕ ਆ ਬਈ, ਕਨੋਪੀ ਛਾਤਰੀ ਲੱਗੀ ਹੋਈ ਵੀ ਇਹਦੇ ਬਈ।
ਇਹਦੇ ਮੂਹਰਲੇ ਮਰਾੜ ਮਿਲ ਜਾਣਗੇ, ਆਪਾਂ ਧੋਣ ਖਾਤਰ ਲਾਏ ਹੋਏ ਸੀ।
ਓਕੇ ਬਈ, ਮਗਰਾਟ ਇਹਦੇ ਨਾਲ ਮੂਹਰਲੇ ਮਿਲ ਜਾਣਗੇ ਬਈ।
ਹਾਂਜੀ ਹਾਂਜੀ,
ਠੀਕ ਹੈ, ਲਓ ਮਿੱਤਰੋ, ਮੂਹਰਲੇ ਮਗਰਾਟਾ, ਫਰੰਟ ਵਾਲੇ ਤੁਹਾਨੂੰ ਫਾਈਂਡਰ ਮਿਲ ਜਾਣਗੇ ਬਈ। ਟਰੈਕਟਰ ਦੀ ਕੰਡੀਸ਼ਨ ਫੁੱਲ ਬਟਾ ਫੁੱਲ ਕੋਕਾ ਗਈ। ਟਾਇਰ ਟੂਰ ਬਈ ਇਹਦੇ ਨਾਲ ਦੇ ਨੇ?
ਨਾਲ ਦੇ ਚਾਰੇ ਟਾਇਰ ਜੀ।
ਠੀਕ ਆ ਬਈ, ਆ ਨਿਗਾਹ ਮਰਵਾ ਬਈ।
ਆਹ ਦੇਖੋ ਏਜੰਸੀ ਵਾਲੇ ਦੀ ਆਹ ਚੀਟਾਂ ਜਿਹੀਆਂ ਲੱਗੀਆਂ ਉਵੇਂ ਹੀ ਪਈਆਂ, ਕੋਈ ਚੀਜ਼ ਖੁੱਲੀ ਨਹੀਂ ਹੁੰਦੀ।
ਓਕੇ, ਆ ਵੀ ਚੀਜ਼ਾਂ ਆ ਲਓ ਮਿੱਤਰੋ, ਆ ਦੇਖ ਸਕਦੇ ਹੋ, ਜਿਵੇਂ ਆ ਰੰਗ ਕੰਪਨੀ ਚੋਂ ਲੱਗ ਕੇ ਆਉਂਦਾ ਨਾ ਬਈ, ਉਵੇਂ ਦਾ ਉਵੇਂ ਸੀਲਡ ਟਰੈਕਟਰ ਕਹਿ ਸਕਦੇ ਆ।
ਹਾਂਜੀ
ਜੇ ਤੁਸੀਂ ਕੰਪਨੀ ਚੋਂ ਟਰਾਈ ਮਾਰਿਆ ਚਾਹੀਦੀ ਆ ਕੇ ਇਹਦੀ ਟਰਾਈ ਮਾਰੀ ਹੈ ਨਾ, ਇਹ ਤੇ ਖੁਸ਼ ਹੋ ਜਾਓਗੇ, ਪਰ ਉਹ ਤੇ ਸ਼ਾਇਦ ਨਾ ਖੁਸ਼ ਹੋਣ, ਆਉਂਦਾ ਹੀ ਨਹੀਂ ਹੈਗਾ ਨਾ ਬਈ।
ਹਾਂਜੀ। ਕੰਪਨੀ ਤਾਂ ਜੀ ਇਹ ਆਉਂਦਾ ਹੀ ਨਹੀਂ ਅੱਜ ਦੀ ਘੜੀ, ਉਹ ਤਾਂ CRD rate.
ਠੀਕ ਹੈ, CRD ਆਉਣ ਲੱਗ ਗਿਆ ਨਾ ਬਈ। ਇਹ ਲਓ ਮਿੱਤਰੋ, ਨਾਨ CRD ਦੇ ਵਿੱਚ ਹੈਗਾ ਬਈ, ਹਾਰ ਚੰਗਾ ਪਿਆ ਹੋਇਆ ਹੈਗਾ, ਫੁਲਕਾਰੀ ਦੀ ਲੋੜ ਹੈਗੀ।
ਹਾਂਜੀ ਹਾਂਜੀ।
ਤੇ ਬਾਕੀ ਆਹ ਦੇਖ ਸਕਦੇ ਹੋ ਵੀ ਟਰੈਕਟਰ ਫੁੱਲ ਬਟਾ ਫੁੱਲ ਸੀਲਡ ਹੈ। ਤੇ ਘੰਟੇ ਚੱਲਿਆ ਬਈ ਇਹ?
ਇਹ ਵੀ 600 ਘੰਟੇ ਦੇ ਆਸ-ਪਾਸ ਚੱਲਿਆ ਹੋਇਆ ਜੀ, ਮੀਟਰ 'ਚ ਗੌਰ ਨਾਲ ਚੱਲਿਆ।
ਠੀਕ ਹੈ ਜੀ, 600 ਦੇ ਘੰਟੇ ਦੇ ਆਸ-ਪਾਸ ਚੱਲਿਆ ਹੈਗਾ ਮਿੱਤਰੋ, ਰਮਾ ਹੋਇਆ ਹੋਇਆ, ਵਧਾਈਆਂ ਤੇ ਚੱਲਿਆ ਹੋਇਆ ਕਹਿ ਲਈਏ ਨਾ ਬਈ।
ਹਾਂਜੀ ਹਾਂਜੀ।
ਠੀਕ ਆ ਬਈ, ਤੇ ਮਾਡਲ ਸੀ ਬਈ ਇਹ ਗੁਲਾਬ?
ਇਹ ਵੀ 22 ਮਾਡਲ ਹੈ ਜੀ।
ਇਹ ਵੀ 22 ਮਾਡਲ ਹੈਗਾ। ਇਹਦਾ ਰੇਟ ਬਈ ਮੌਕੇ ਤੇ?
ਇਹਦਾ ਰੇਟ ਵੀ ਮੌਕੇ ਤੇ ਕਰ ਲਾਂਗੇ। 56 ਵੀ ਹਰ ਵਕਤ ਆਪਣੇ ਕੋਲ ਦੋ ਤਿੰਨ ਟਰੈਕਟਰ ਹੁੰਦੇ ਹੀ ਆ ਬਈ।
ਠੀਕ ਆ ਬਈ, ਮਾਰਕੀਟ 'ਚ ਸਭ ਤੋਂ ਵੱਧ ਮਤਲਬ ਨਾ ਥਿਆਉਣ ਵਾਲੇ ਕਹਿ ਸਕਦੇ ਹੈਗੇ।
ਹਾਂ ਹਾਂ ਜੀ,
ਠੀਕ ਹੈ ਜੀ, ਬਾਈਆਂ ਕੋਲੇ ਅਵੇਲੇਬਲ ਹੁੰਦੇ ਨੇ, ਪਰ ਤੁਹਾਨੂੰ ਮਾਰਕੀਟ ਦੇ ਵਿੱਚ ਬਈ ਬਹੁਤ ਘੱਟ ਮਿਲਣਗੇ ਨਾ।
ਹਰ ਵਕਤ।
ਠੀਕ ਹੈ ਬਈ, ਤੇ ਇਹਨਾਂ ਤੋਂ ਬਿਨਾਂ ਬਈ ਆਪਣੇ ਕੋਲ ਹੋਰ ਵੀ ਟਰੈਕਟਰ ਹੈਗੇ ਨੇ ਗੁਲਾਬ ਬਈ?
ਹਾਂਜੀ। ਹੋਰ ਵੀ ਟਰੈਕਟਰ ਹੁੰਦੇ ਜੀ, ਜਿਵੇਂ ਬਰਨਾਲੇ ਧਵਾਉਣ ਧਵਾਉਣ ਕਦੇ ਛੱਡੇ ਹੋਏ ਟਰੈਕਟਰ ਆਈ ਜਾਂਦੇ, ਕੋਈ ਵਿਕ ਜਾਂਦੇ ਜੀ ਇੱਕ ਦੋ ਟਰੈਕਟਰ।
ਓਕੇ ਬਈ, ਠੀਕ ਆ ਬਈ, ਉੱਚੇ ਮਾਡਲ, ਫਸਟ ਓਨਰ ਹੈ ਨਾ ਬਈ, ਪੰਜਾਬ ਨੰਬਰ।
ਹਾਂਜੀ, ਪੰਜਾਬ ਨੰਬਰ।
ਠੀਕ ਆ ਬਈ, ਇੱਥੋਂ ਮਿਲਣਗੇ ਟਰੈਕਟਰ। ਤੇ ਬਾਕੀ ਬਈ ਸਕਰੀਨ ਤੇ ਨੰਬਰ ਹੈਗਾ, ਠੀਕ ਆ ਬਈ, ਸੰਪਰਕ ਕਰ ਲਿਓ। ਲੋਕੇਸ਼ਨ ਦੱਸ ਦਿਓ ਭਰਾਵਾਂ ਨੂੰ ਬਈ ਆਪਣੀ।
ਆਪਾਂ ਬਰਨਾਲੇ ਨਾਲ ਬਿਲਕੁਲ ਨਾਲ ਹੀ 5 ਕਿਲੋਮੀਟਰ ਬਾਟ ਤੇ ਖੁੱਡੀ ਕਲਾਂ ਪਿੰਡ ਆ ਜੀ ਆਪਣਾ।
Okay sir.
ਹੰਡਾਏ ਆਪਣੇ ਤੋਂ ਸਿਰਫ 2 ਕਿਲੋਮੀਟਰ ਬਾਟ ਆ। ਇੱਥੇ ਆਊਟਲੈਟ ਆ, ਉਹ ਆਪਣੇ ਸਿਰਫ 1 ਕਿਲੋਮੀਟਰ ਬਾਟ ਤੇ ਆ।
ਓਕੇ ਬਈ, ਠੀਕ ਹੈ, ਬਾਕੀ ਆਊਟਲੈਟ ਬਾਰੇ ਸਾਰਿਆਂ ਨੂੰ ਪਤਾ ਹੀ ਹੈ ਨਾ ਬਈ।
ਹਾਂਜੀ ਹਾਂ, ਆਪਾਂ ਸਿਰਫ ਆਪਾਂ ਘਰਾਂ ਦੇ ਬੈਕ ਸਾਈਡ ਤੇ ਹੀ ਆ।
ਓਕੇ ਬਾਈ ਜੀ, ਠੀਕ ਹੈ ਬਈ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਆਪਣਾ 9779965502 ਜੀ।
ਠੀਕ ਹੈ ਬਾਈ, ਸਕਰੀਨ ਤੇ ਨੰਬਰ ਆ ਬਈ, ਸੰਪਰਕ ਕਰਕੇ ਬਈ ਟਰੈਕਟਰ ਬਾਏ ਕਰ ਸਕਦੇ ਹੋ। ਠੀਕ ਹੈ ਬਈ ਗੁਲਾਬ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।